ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my another vlog guys. ਕੀ ਹਾਲ ਚਾਲ ਹੈ? I hope ਕਿ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ, ਦਵਾਈ ਦਵਾਈ ਲਿੱਤੀ ਹੈ ਪਰ ਹਲੇ ਬੁਖਾਰ ਦੀ ਕੋਈ ਗਿਰਾਵਟ ਨਹੀਂ ਹੋਈ ਕਿਸੇ ਪਾਸੇ ਨੂੰ। ਤੇ ਬਸ ਇੱਦਾਂ ਹੀ ਗ੍ਰੀਨ ਟੀ ਪੀ ਜਾਈਦੀ ਆ ਤੇ ਗੋਲੀਆਂ ਲਈ ਜਾਈਦੀਆਂ ਵੀ ਜੇ ਠੀਕ ਹੋਵੇ ਤਾਂ ਸ਼ਾਮ ਨੂੰ ਵਿਆਹ 'ਤੇ ਜਾਵਾਂਗੇ, ਨਹੀਂ ਫਿਰ ਜੇ ਮੈਂ ਨਾ ਗਿਆ ਤਾਂ ਪੰਜ ਜਾਣੇ ਮੇਰੇ ਨਾਲ ਹੋਰ ਰਹਿਣਗੇ ਜਿਹੜੇ ਵਿਆਹ ਨਹੀਂ ਜਾਣਗੇ। ਤੇ ਭੈਣ ਮੇਰੀ ਦੇਖੋ ਵਿਆਹ ਦੇਖਣ ਵਾਸਤੇ ਆਈ ਵੀ ਆ ਤੇ ਮੈਂ ਦਵਾਈ ਲੈਂਦਾ, ਇਹ ਦਵਾਵਾਂ ਕਰਦੀ ਆ ਵੀ ਬੁਖਾਰ ਠੀਕ ਹੋ ਜਾਏ ਮੇਰੇ ਵੀਰ ਦਾ, ਨਹੀਂ ਵਿਆਹ ਨੂੰ ਨਹੀਂ ਜਾਣਾ, ਨਹੀਂ ਵਿਆਹ ਨੂੰ ਕੌਣ ਲੈ ਕੇ ਜਾਊਗਾ। ਬਸ ਮੈਨੂੰ ਨਾ ਇਹ 10-10 ਮਿੰਟਾਂ ਬਾਅਦ ਆਉਂਦੀ ਹੈ, ਮੇਰਾ ਬੁਖਾਰ ਚੈੱਕ ਕਰਦੀ ਹੈ, ਕਦੇ ਗੋਲੀ ਦਿੰਦੀ ਆ, ਕਹਿੰਦੀ ਤੂੰ ਹਿੱਲ ਨਾ, ਬਸ ਤੂੰ ਬੁਖਾਰ ਉਤਾਰ ਲੈ ਆਪਣਾ, ਬਾਕੀ ਗੱਲਾਂ ਦੀ ਗੱਲਾਂ। ਤੇ ਬਾਕੀ ਤੁਹਾਨੂੰ ਮੈਂ ਇੱਕ ਮਿਲਾਉਣਾ ਹੋਰ ਛੋਟੀ ਜਿਹੀ ਢਿੰਬਰੀ ਨੂੰ ਆਪਣੀ ਨੂੰ। ਗੁਰਬਾਜ ਆਜੋ ਭੱਜ ਕੇ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਆਹ ਛੋਟਾ ਜਿਹਾ ਭਾਣਜਾ ਮੇਰਾ। ਇਹ ਮੇਰੇ ਸਿਰ ਬਹੁਤ ਘੁੱਟਿਆ ਰਾਤ ਨੇ ਮੇਰਾ। ਮੈਨੂੰ ਰਾਤ ਲਾਰਾ ਲਾ ਕੇ ਇਹ ਮੈਂ ਤੇਰੇ 'ਤੇ ਪਾਊਂਗਾ, ਫਿਰ ਜਾ ਕੇ ਆਪਣੀ ਮੰਮਾ ਦਾ ਪੈ ਗਿਆ,
ਮੰਮਾ ਪੈ ਗਿਆ,
ਮੰਮਾ ਦਾ ਪੈ ਗਿਆ, ਹਨਾ। ਤੇ ਆਪਾਂ ਨੂੰ ਗਾਇਸ ਲੈਂਦੇ ਹਾਂ ਦਵਾਈ ਤੇ ਫਿਰ ਕਰਦੇ ਆਪਾਂ ਰੈਸਟ। ਤੂੰ ਪੈ ਗਿਆ ਏਦਾਂ ਹੈ? ਤੂੰ ਏਦਾਂ ਪੈ ਗਿਆ?
Bye bye.
Bye bye ਕਹਦੇ, ਬਾਏ ਬਾਏ।
Hello guys.
ਏ ਏ ਏ ਏ ਏ ਏ ਏ ਏ ਬਾਏ ਬਾਏ ਥੋੜੋ, Bye bye ਥੋੜੋ।
Bye bye. Bye bye.
ਉਰੇ ਪੁੱਤ, ਆ ਗਲਾਸ ਰੱਖ ਕੇ ਉੱਥੇ ਪੁੱਤ ਬਣ ਕੇ, ਸ਼ਾਬਾਸ਼, ਅੱਛੇ ਬੱਚੇ ਬਣ ਕੇ ਉੱਥੇ ਰੱਖਿਆ ਹੋ। ਫੇਂਕ ਓਏ, ਗਰਮ ਥੋੜੋ ਹੈ, ਠੰਡਾ ਵੇ। ਉਹ ਠੰਡਾ ਹੈ, ਗਰਮ ਨਹੀਂ ਹੈਗਾ, ਠੰਡਾ ਦੇਖੋ, ਠੰਡਾ ਹੈ। ਨਹੀਂ ਠੰਡਾ, ਠੰਡਾ ਹੈ।
ਹੁਣ ਠੰਡਾ ਹੋ ਗਿਆ, ਫੜ ਉੱਪਰੋਂ ਚੱਕ ਲੈ, ਉੱਪਰ।
ਹੁਣ ਠੰਡਾ ਹੋ ਗਿਆ, ਫੜ ਲੈ, ਰੱਖਿਆ ਉੱਥੇ। ਉੱਪਰ ਫੜ ਲਓ, ਉੱਪਰੋਂ। ਨਹੀਂ ਨਹੀਂ। ਅੱਜ ਦਾ ਚੱਲਦਾ ਪੂਰਾ ਸਫਾਈ ਅਭਿਆਨ ਚੱਲ ਰਿਹਾ, ਸਫਾਈ ਅਭਿਆਨ। ਗੁਰਬਾਜ ਤੂੰ ਵੀ ਕਰਾ ਪੁੱਤ ਮਾਮੀ ਨਾਲ ਮਾੜੀ ਮੋਟੀ ਸਫਾਈ ਕਰਾਓ। ਨਾਨਕੇ ਆਇਆ ਮੈਂ, ਨਾਨਕੇ ਆਇਆ ਮੈਂ, ਨਾਨਕੇ, ਨਾਨਕੇ ਆਇਆ ਮੈਂ, ਨਾਨਕੇ।
ਮੈਂ ਤਾਂ
ਤੇ ਕਹਿੰਦੇ ਬੁਖਾਰ ਆਪਣਾ ਅੱਗੇ ਨਾਲੋਂ ਮਾੜਾ ਮੋਟਾ ਸੈੱਟ ਹੋ ਗਿਆ ਤੇ ਆਪਾਂ ਹੁਣ ਚੱਲੇ ਕਟਾਉਣ ਵਾਸਤੇ ਆਪਣੇ ਵਾਲ, ਕਿਉਂਕਿ ਅੱਜ ਹੈਗਾ ਮੇਲ ਤੇ ਨਿਕਲਣੀ ਸ਼ਾਮ ਨੂੰ ਜਾਗੋ। ਤੇ ਤੁਸੀਂ ਆਪਣਾ ਅੱਜ ਦਾ ਵਲੌਗ ਸਕਿਪ ਨਹੀਂ ਕਰਨਾ ਹੈਗਾ, ਕਿਉਂਕਿ ਤੁਹਾਨੂੰ ਦਿਖਾਵਾਂਗੇ ਇਟਲੀ ਵਿੱਚ ਵਿਆਹ ਹੁੰਦਾ ਕਿੱਦਾਂ, ਜਾਗੋ ਨਿਕਲਦੀ ਆ।
ਚਾਕੂ।
ਬੜਾ ਇੰਟਰਸਟਿੰਗ ਹੋਣ ਲੱਗਿਆ ਵਲੌਗ ਤੇ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਚੱਲਦੇ ਕਟਾਉਣ ਵਾਸਤੇ ਵਾਲ, ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ ਆਪਾਂ।
ਨਹੀਂ।
ਲਓ ਗਾਇਸ, ਮੇਰੇ ਤਾਂ ਲਖਵਿੰਦਰ ਸਿੰਘ ਹੁੰਦਲ ਆਪਣਾ ਭਰਾ ਵਿਆਹ ਤੇ ਜਾਣ ਦੀਆਂ ਕਰਦਾ ਤਿਆਰੀਆਂ ਪੂਰੀਆਂ ਐਨ। ਪੱਗਾਂ ਮੁੰਡੇ ਨੇ ਬੰਨ੍ਹ ਲਈਆਂ, ਹੋ ਗਏ ਰੈਡੀ ਸਟੈਡੀ ਐਂਡ ਆਪਣੇ ਹੋਣਗੇ ਗੋ।
ਹਾਂਜੀ।
ਤੇ ਆਪਾਂ ਵੀ ਫੁੱਲ ਤਿਆਰੀ ਵਿੱਚ ਆਪਣੀ ਵਿੱਚ। ਅਸੀਂ ਪਾਏ ਸਾਰੇ ਚਿੱਟੇ ਕੁੜਤੇ ਪਜਾਮੇ ਅੱਜ। ਲਖਵਿੰਦਰ ਸਿੰਘ ਨੇ ਪਾਇਆ ਚਿੱਟਾ ਕੁੜਤਾ ਪਜਾਮਾ, ਥੋੜ੍ਹਾ ਜਿਹਾ ਰੰਗ ਦਾ ਮਾੜਾ ਜਿਹਾ ਫਰਕ ਰਹਿ ਗਿਆ, ਚਿੱਟੇ ਨਾਲ ਦਾ ਹੀ ਆ, ਚਿੱਟੇ ਨਾਲ ਦਾ ਹੀ ਆ।
ਚਿੱਟੇ ਨਾਲ ਦਾ ਹੀ ਆ, ਸੇਮ ਹੀ ਆ।
ਤੇ ਬਾਕੀ ਇੱਧਰ ਦੇਖੋ ਆਪਣਾ ਭਾਣਜਾ ਆਉਂਦਾ। ਗੁਰਬਾਜ ਨੱਚ ਕੇ ਦਿਖਾ, ਨੱਚ ਕੇ ਦਿਖਾ। ਸਤਿ ਸ਼੍ਰੀ ਅਕਾਲ। ਚਿੱਟਾ ਕੁੜਤਾ ਪਜਾਮੇ ਪਾਈ ਫਿਰਦੇ ਆ। ਗੁਰਸ਼ਾਨ ਵੀਰ ਨੇ ਵੀ ਚਿੱਟਾ ਕੁੜਤਾ ਪਜਾਮਾ ਪਾਇਆ ਆਪਣੇ ਨੇ।
ਬੁਲਾਉਣ ਤੋਂ ਚੱਲੀ ਫਿਰ। ਤੁਸੀਂ ਕਿੱਥੇ ਜਾਣਾ ਹੁਣ?
ਆਪਾਂ ਨੇ ਜਾਣਾ, ਥੋੜਾ ਕੰਮ ਹੈ ਮੈਨੂੰ ਅੱਜ ਆ।
ਲੈ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਆਪਣਾ ਕੱਲਾ ਦੂਜੇ ਕੱਪੜੇ ਪਾ ਕੇ ਆਇਆ, ਕਹਿੰਦਾ ਵੀ ਹੁਣ ਮੈਨੂੰ ਵੀ ਨਾਲ ਲੈ ਕੇ ਜਾਓ ਤੇ ਮੈਨੂੰ ਚਿੱਟੇ ਕੁੜਤੇ ਪਜਾਮੇ ਪਾਓ। ਨਹੀਂ ਪਾਉਣਾ ਚਿੱਟਾ ਕੁੜਤਾ ਪਜਾਮਾ?
ਮੈਂ ਲੈਣ ਚੱਲਿਆ ਜੀ।
ਕਹਿੰਦਾ ਮੈਂ ਇਕੱਲੇ ਨੇ ਰਹਿ ਜਾਣਾ ਨਹੀਂ ਵਿੱਚ। ਨਾ ਨਾ, ਤੈਨੂੰ ਇਕੱਲੇ ਨੂੰ ਨਹੀਂ ਰਹਿਣ ਦਿੰਦੇ, ਚਿੱਟਾ ਕੁੜਤਾ ਪਾ ਕੇ ਤੋਰਾਂਗੇ।
ਮੈਂ ਚੱਲਿਆ ਚੱਲਿਆ।
ਠੀਕ ਆ, ਚੈੱਕ ਕਰੋ ਉੱਪਰ ਤੁਸੀਂ। ਤੂੰ ਚਿੱਟੇ ਕੱਪੜੇ ਨਾਲ ਲਵੇਟ ਲਈ ਪੁੱਤ ਆਪਣੇ। ਆਹੋ, ਖੜਾ, ਉੱਠ ਖੜਾ, ਉੱਠ ਖੜ। ਆਓ ਚੱਲੀਏ, ਆਓ ਚੱਲੀਏ ਹੁਣ, ਆਓ ਚੱਲੀਏ ਹੁਣ। ਜਾਣਾ ਨਹੀਂ ਵਿਆਹ ਨੂੰ, ਜਾਣਾ ਨਹੀਂ ਵਿਆਹ ਨੂੰ ਹੈ। ਲਓ ਵੀ ਮਿੱਤਰੋ, ਟਾਈਮ ਦੇਖੋ, ਸਾਨੂੰ ਕਰਦੇ ਕਰਾਉਂਦੇ ਨਾ ਉਹੀ 7:15 ਹੋ ਗਏ। ਟਾਈਮ ਸੀਗਾ ਸਾਡਾ ਤੁਰਨ ਦਾ 5:30 ਤੋਂ 5:45 ਦੇ ਵਿਚਕਾਰ, ਪਰ ਕਰਦੇ ਕਰਾਉਂਦੇ ਤੁਹਾਨੂੰ ਪਤਾ ਹੀ ਆ, ਅਸੀਂ ਤਾਂ ਤਿਆਰ ਕਾਫੀ ਟਾਈਮ ਦੇ ਹੋਏ ਵੇ ਆ। ਇਹਨਾਂ ਦੇ ਕਿ ਸਾਨੂੰ ਅਸੀਂ ਲੇਟ ਹੋ ਗਏ, ਸਾਨੂੰ ਲੇਟ ਕਰ ਦੇਣਾ ਨੇ। ਤੇ ਬਾਕੀ ਆਪਾਂ ਹੁਣ ਚੱਲਦੇ ਆ, ਸਾਡਾ ਸਫ਼ਰ ਹੈਗਾ ਘੰਟੇ ਸਵਾ ਘੰਟੇ ਦਾ, ਤੇ ਜਾ ਕੇ ਤੁਹਾਨੂੰ ਸਿੱਧੇ ਆਪਾਂ ਜਾਗੋ ਤੇ ਮਿਲਾਂਗੇ ਹੁਣ। ਤੇ ਤੁਸੀਂ ਬਲੌਗ ਨੂੰ ਸਕਿਪ ਨਹੀਂ ਕਰਨਾ, ਬਸ ਐਂਡ ਤੱਕ ਦੇਖਣਾ, ਫਿਰ ਤੁਹਾਨੂੰ ਦਿਖਾਵਾਂਗੇ ਜਾਗੋ ਕਿੱਦਾਂ ਨਿਕਲਦੀ ਹੈ ਇਟਲੀ ਦੇ ਵਿੱਚ। ਆਓ ਚੱਲੀਏ। ਬਾਕੀ ਅਸੀਂ ਬੈਠੇ ਗੱਡੀ ਵਿੱਚ, ਮੈਂ, ਸਿਮਰ ਤੇ ਨਾਲ ਕੁਲਵੀਰ ਕੌਰ, ਨਾਲ ਪਿੱਛੇ ਭਾਬੀ ਹੋਣੀ ਬੈਠੇ ਨੇ ਤੇ ਲਖਵਿੰਦਰ ਸਿੰਘ ਆਪਣਾ ਦੂਜੀ ਗੱਡੀ ਵਿੱਚ ਆ ਰਿਹਾ ਪਿੱਛੇ। ਲਓ ਜੀ ਗਾਇਸ, ਪਹੁੰਚ ਗਏ ਆਪਾਂ ਵਿਆਹ ਦੇ ਉੱਤੇ। ਵਿਆਹ ਦਾ ਪੂਰਾ ਮਾਹੌਲ ਬਣਿਆ ਹੋਇਆ ਤੇ ਪਿੱਛੇ ਦੇਖੋ ਤੁਸੀਂ ਮੇਰੇ ਤੇ ਮੁੰਡੇ ਭੰਗੜਾ ਭੁੰਗੜਾ ਪਾ ਰਹੇ ਨੇ। ਆਪਾਂ ਪਹੁੰਚ ਗਏ, ਨਾਲ ਆਪਣੇ ਸੰਦੀਪ ਸਿੰਘ, ਆਪਣੇ ਪੰਨੂ ਸਾਹਿਬ ਤੇ ਉਧਰ ਚਾਹ ਸਾਹਿਬ ਹੋਣੀ ਸਾਰੇ ਬੈਠੇ ਨੇ, ਭਾਜੀ ਹੋਣੀ ਸਾਰੇ। ਤੇ ਬਾਕੀ ਹੁਣ ਜਾਗੋ ਦੀ ਤਿਆਰੀ ਚੱਲਦੀ ਹਾਲੇ। ਮੈਨੂੰ ਲੱਗਦਾ ਮੇਰੀ ਵਿੱਚ ਆਵਾਜ਼ ਚੰਗੀ ਤਰ੍ਹਾਂ ਆਉਂਦੀ ਨਹੀਂ ਹੋਣੀ, ਤਾਂ ਕਰਕੇ ਬਹੁਤ ਹੀ ਜ਼ਿਆਦਾ ਤੇਜ਼ ਉੱਚੀ ਬੋਲ ਨਹੀਂ ਸਕਦਾ, ਕਿਉਂਕਿ ਗਲੇ ਬਹੁਤ ਜ਼ਿਆਦਾ ਪ੍ਰੋਬਲਮ ਆ, ਤੁਹਾਨੂੰ ਪਤਾ ਹੀ ਆ। ਬਾਕੀ ਜਿੱਦਾਂ ਵੀ ਜਾਗੋ ਨਿਕਲੇ ਤੁਹਾਨੂੰ ਆਪਾਂ ਮਿਲਾਉਂਦੇ, ਜਾਗੋ ਵੀ ਦਿਖਾਉਂਦੇ ਆ ਵੀ ਕਿੱਦਾਂ ਇੱਥੇ ਨਿਕਲਦੀ ਆ। ਤੇ ਬਾਕੀ ਫਿਲਹਾਲ ਆਪਾਂ ਆਪਣਾ ਇੰਜੋਏ ਕਰਦੇ ਆ ਤੇ ਤੁਹਾਨੂੰ ਮਿਲਦੇ ਆ ਜਸਟ ਲੇਟ। ਸਹੀ ਆ ਨਾ? ਖਿੱਚੇ ਕੰਮ ਨੂੰ। ਲਓ ਵੀ ਦੇਖੋ ਇੱਧਰ ਆਪਣੇ ਬਿਕਰਮਜੀਤ ਸਿੰਘ ਦਾ ਆਪਣੇ ਭਰਾ ਦਾ ਵਿਆਹ ਏ। ਬੜੇ ਬੜੀਆਂ ਮੁਬਾਰਕਾਂ ਤੁਹਾਨੂੰ ਵਿਆਹ ਦੀਆਂ ਭਾਜੀ, ਤੁਹਾਡੇ ਸਾਰਿਆਂ ਵੱਲੋਂ।
ਮੁਬਾਰਕਾਂ ਤੁਹਾਡੇ ਪਹੁੰਚਣ ਦੀਆਂ।
ਤੇ ਹੈ ਅਸੀਂ ਆਹ ਟਾਈਮ ਨਾਲ ਸੀਗਾ, ਸਾਨੂੰ ਇਹ ਲੇਟ ਕਰਾਤਾ ਗੁਰਪ੍ਰੀਤ ਨੇ।
ਮਿਹਰਬਾਨੀ ਬਹੁਤ ਜ਼ਿਆਦੀ। ਉਹਦਾ ਤਾਂ ਬਹਾਨਾ ਹੀ ਆ, ਉਹਦਾ ਬਹਾਨਾ ਹੀ ਹੈਗਾ।
ਹੈ ਹਾਂਜੀ ਭਾਜੀ,
ਮੈਂ ਜਿਤਨੇ ਬਲੌਗ ਬਣਾਉਣ ਲੱਗਾ ਨਾ ਭਾਜੀ, ਭਾਜੀ।
ਖਿੱਚ ਲਿਆ, ਖਿੱਚ ਲਿਆ। ਕਿਹਦਾ ਕੀ ਹਾਲ ਚਾਲ ਹੈ? ਸਾਰੇ ਆਪਣਾ ਹੱਸੀਆਂ ਗੋਡਿਆਂ ਨੂੰ ਆਪਣੇ ਬੰਦੇ ਬਹੁਤ ਦੇ ਰਹੇ ਗਾਇਸ।
ਸਤਿ ਸ਼੍ਰੀ ਅਕਾਲ ਮਹਾਰਾਜ।
ਕਹਿੰਦਾ ਕੌਣ ਹੈ?
ਮੈਂ ਕਿਹਾ ਸਾਰੇ ਦੇਖਦੇ ਆ। ਗਿਰ ਗਿਰ ਵਿੱਕੀ, ਗਿਰ ਵਿੱਕੀ, ਗਿਰ ਗਿਰ, ਰੁਕਾ ਤੇ ਗਿਆ। ਮੈਂ ਗਿਰ ਗਿਰ, ਰੁਕਾ ਤੇ ਗਿਆ।
ਬੋਲੀ ਬੰਦ ਹੋ ਗਈ ਨਾ। ਫਲੋ ਫਲੋ ਜੀ।
ਮੁੱਛ ਖੜੀ ਕਰਕੇ ਦਿਖਾਈ ਹੁੰਦੜਾ ਸੁਖੀ ਆ, ਕਿਉਂਕਿ ਮੁੱਛ ਨੂੰ ਬੜਾ ਚੰਗੀ ਇੱਧਰ ਮੁੱਛ ਖਿੜਦੀ ਆ।
ਮਾਈ ਗॉड,
ਖੜੀ ਹੈ ਕਿ ਦੱਸ।
ਆਵਾਜ਼ ਨੂੰ ਕੀ ਹੋ ਗਿਆ ਤੇਰੀ?
ਆਵਾਜ਼ ਨੂੰ ਕੀ ਹੋ ਗਿਆ?
ਕੱਲ ਬੋਲੀਆਂ ਜ਼ਿਆਦੀਆਂ ਪਾਤੀਆਂ।
ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਵਾਂ ਉੱਤੇ ਮਾਣ ਬਈ। ਚੌਥੇ ਦਿਨ ਮਿੱਤਰਾਂ ਤੇ ਰਹਿੰਦਾ ਪਰਚਾ, ਏਰੀਏ ਦੇ ਵਿੱਚ ਸਾਡੀ ਫੁੱਲ ਚਰਚਾ। ਚੌਥੇ ਦਿਨ ਮਿੱਤਰਾਂ ਤੇ ਰਹਿੰਦਾ ਪਰਚਾ, ਏਰੀਏ ਦੇ ਵਿੱਚ ਸਾਡੀ ਫੁੱਲ ਚਰਚਾ। ਬਾਕੀ ਕੰਮ ਮਿੱਤਰਾਂ ਦੇ ਡੱਬ ਵਿੱਚ ਰੱਖੇ ਹੋਏ ਹਥਿਆਰ ਦਾ। ਨਿੱਤ ਥਾਣਿਆਂ ਕਚਹਿਰੀਆਂ 'ਚ ਨਾ ਬੋਲਦਾ ਨੀ ਤੇਰੇ ਵੈਲੀ ਯਾਰ ਦਾ। ਨਿੱਤ ਥਾਣਿਆਂ ਕਚਹਿਰੀਆਂ 'ਚ ਨਾ ਬੋਲਦਾ ਨੀ ਤੇਰੇ ਵੈਲੀ ਯਾਰ ਦਾ।
ਦੇ ਗੇੜਾ ਬੱਬੂ, ਦੇ ਗੇੜਾ ਬੱਬੂ।
ਮੰਨ ਜਾ ਨੀ ਮੰਨ ਜਾ ਨਿਮਾਣੀ ਐ ਨਿਮਾਣੀ ਜਿੰਦ, ਮੰਨ ਜਾ ਨੀ ਮੰਨ ਜਾ ਨਿਮਾਣੀ ਐ ਨਿਮਾਣੀ ਜਿੰਦ, ਆਸ਼ਿਕਾਂ ਦੀ ਕੁੜੀ ਤੇ ਤੜਫੂ। ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ, ਜੇ ਜੱਟ ਵਿਗੜ ਗਿਆ।
In the mix with DJ Hans and Gagan Toli.
ਆਓ।
Pizzaiolo.
ਆਓ। ਸੋ ਗਾਇਸ, ਤੁਹਾਨੂੰ ਮੈਂ ਮਿਲਾਉਣਾ ਆਪਣੇ ਇੱਕ ਇਟਾਲੀਅਨ ਫਰੈਂਡ ਨੂੰ, ਜਿਹੜਾ ਕਿ ਪਿਓਰ ਪੰਜਾਬੀ ਬੋਲਦਾ ਹੈ, ਫੁੱਲ ਹੈ, ਫੁੱਲ ਬੜਾ ਫੁੱਲ ਪਿਓਰ ਪੰਜਾਬੀ ਬੋਲਦਾ। ਆਓ ਚੱਲੀਏ, ਆਓ ਵਾਲੀ ਗੱਲਾਂ ਬਾਤਾਂ। ਐਦਾਂ ਪੰਜਾਬੀ ਬੋਲ, ਪੰਜਾਬੀ। ਕੀ ਹਾਲ ਚਾਲ ਹੈ?
ਮੈਂ ਵਧੀਆ, ਤੂੰ ਭਰਾ ਕਿੱਦਾਂ?
ਮੈਂ ਵੀ ਠੀਕ ਠਾਕ ਹਾਂ, ਵਧੀਆ। ਇਹ ਆਪਣਾ ਪੰਜਾਬੀ, ਇਟਾਲੀਅਨ ਪੰਜਾਬੀ ਭਰਾ ਹੈ ਆਪਣਾ, ਹਨਾ?
ਕਿੱਦਾਂ ਕਿੱਦਾਂ ਭਰਾ, ਚੱਕ ਦੇ ਫੱਟੇ।
ਨੱਪ ਦੇ ਗਿੱਲੀ ਤੇ ਨਹੀਂ ਜਲੰਧਰ ਰਾਤੀ ਗਿੱਲੀ।
ਅੱਛਾ,
ਯਾਰ, ਆਪਣੇ ਪੰਜਾਬੀਆਂ ਦੇ ਨਾਲੇ ਭਰਾ ਆਪਣਾ।
ਮੈਂ ਬਣਾਵਾਂ।
ਕੋਈ ਗੱਲ ਨਹੀਂ, ਇਹ ਮੁੰਡਾ ਭਰਾ ਹੈ ਆਪਣਾ।
ਲਵ you ਭਰਾ।
ਇਹ
ਲਵ you ਤੂੰ, ਲਵ you ਸੋਹਣਿਆ।
ਲਵ you ਸੋਹਣਿਆ। ਇਹ ਆਪਣੇ ਭਰਾ ਦਾ ਮੁੰਡਾ ਕੰਮ ਕਰਦਾ
ਚੱਕ ਦੇ ਫੱਟੇ।
ਨੱਪ ਦੇ ਗਿੱਲੀ ਤੇ ਨਹੀਂ ਜਲੰਧਰ ਰਾਤੀ ਗਿੱਲੀ।
ਤੇ ਵਧੀਆ।
ਹਾਏ
ਓਕੇ ਗਾਇਸ,
ਓਕੇ ਭਰਾ,
ਭਰਾ, ਉਹ ਲਵ you ਮੇਰੇ ਯਾਰ ਓਏ।
ਕਰਤਾ ਗੁੱਡ ਬਾਈ ਸਹੇਲੀ ਨੂੰ, ਲਵ ਯੂ ਮੇਰੇ ਯਾਰ ਓਏ, ਕਰਤਾ ਗੁੱਡ ਬਾਏ ਸਹੇਲੀ, ਤੁਹਾਨੂੰ ਲਵ you ਆ, ਤੁਹਾਨੂੰ ਲਵ you ਆ।
ਭਰਾ, ਤੁਹਾਨੂੰ ਲਵ you, ਤੁਹਾਨੂੰ ਲਵ you. ਹਾਏ,
ਓਕੇ ਵੀਰੇ,
ਓਕੇ ਭਰਾ,
ਉਹ ਲਾ ਕੇ ਤੈਨੂੰ ਪੈਗ ਬੱਲੀਏ,
ਓਕੇ, ਮਿਲਦੇ ਆ ਫਿਰ।
ਲਵ you ਭਰਾ।
ਪੈਗ ਪੁੱਗ ਲਾ ਲਿਆ?
ਲਾ ਕੇ ਤੈਨੂੰ ਪੈਗ, ਹਾਂ, ਲਾ ਕੇ ਤੈਨੂੰ ਪੈਗ ਬੱਲੀਏ ਪੈਂਦੇ ਭੰਗੜੇ।
ਤਿੰਨ ਪੈਗ। ਨਹੀਂ ਭਰਾ, ਲੋਕਾਂ ਨੇ ਮਸ਼ਹੂਰ ਰੱਖੀ ਹੋਣੀ ਆ, ਪਰ ਮਿੱਤਰਾਂ ਨੇ ਮੁੱਛ ਰੱਖੀ ਆ।
ਆਈ ਨਾਗਰਾ ਭਰਾ ਆਪਣਾ, ਆਈ ਗੋਪੀ ਭਰਾ ਆਪਣਾ।
ਓਕੇ ਵੀਰੇ, ਓਕੇ ਜੀ, ਓਕੇ ਓਕੇ ਵੀਰੇ, ਓਕੇ ਬ్రో।
ਓਕੇ ਬੌਸ।
ਆਓ ਚੱਲੀਏ ਆਪਾਂ, ਮੈਂ ਜਾਣਾ ਤਾਂ ਅੱਗੇ ਬੰਦੇ ਨਿਕਲਦੇ ਆ ਬਾਈ।
ਉਹ ਮੈਂ ਤਾਂ ਕੱਦਾ ਤੁਰ ਫਿਰਦਾ ਆ, ਲਖਵਿੰਦਰ ਹੀ ਤੁਰ ਜਾਂਦਾ ਆਪਣਾ।
ਯਾਰ, ਬੰਦਿਆਂ ਨੂੰ ਗੱਡੀ 'ਚ ਬਿਠਾਉਣਾ ਬਹੁਤ ਔਖਾ।
ਸਹੀ ਗੱਲ, ਸਹੀ ਗੱਲ ਹੈ। ਇਹ ਬੰਦੇ ਨਹੀਂ ਤੁਰ ਜਾਂਦੇ ਹੈਗੇ।
ਸਪੈਸ਼ਲੀ ਜਿਹੜਾ ਨੇ ਦਾਰੂ ਪੀਤੀ ਹੈ ਨਾ।
ਸਹੀ ਗੱਲ, ਸਹੀ ਗੱਲ। ਓਕੇ ਜਾਓ ਸਾਹਿਬ, ਓਕੇ ਮਾਰਾ, ਓਕੇ ਜੀ, ਓਕੇ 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 ਭਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜਨਾਬ, ਓਕੇ ਵੀ ਓਕੇ। ਸਤਿ ਸ਼੍ਰੀ ਅਕਾਲ ਜੀ।
ਓਕੇ ਜਾਓ ਸਾਹਿਬ, ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਆਪਣੀ ਨੂੰ, ਠੀਕ ਹੈ, ਬਹੁਤ ਬਹੁਤ ਮੁਬਾਰਕਾਂ।
ਨਹੀਂ ਖਲੋ ਜਾਓ, ਕਿੰਨੇ ਨੇ ਲਿਆਈ ਕੈਮਰਾ ਆਪਦੇ ਤੇ ਰੱਖਿਆ ਹੀ ਆ ਵੀ ਹੱਥ ਸਾਫ਼ ਕਰੀ ਜਾਂਦੇ।
ਓਕੇ ਵੀਰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਪਿਆਰ ਬੁਲਾਇਆ ਵੀਰ।
ਮਿਹਰਬਾਨੀ, ਮਿਹਰਬਾਨੀ। ਲਾਲਾ ਜੀ ਲੜੇ ਤਾਂ ਨੀ ਕਿਸੇ ਨਾਲ? ਇਹ ਦੋ ਘੜੀ ਗਰਮ ਹੋਇਆ ਪਰ ਨਹੀਂ ਬਚਾਈ ਗਿਆ। ਸਾਡਾ ਛੋਟਾ ਭਾਈ ਠੀਕ ਆ।
ਭਾਈ ਚਲੋ ਨੇ ਪਾਣੀ ਪਾਉਂਦੇ ਸੀ ਉੱਤੇ ਉਹ ਸਾਰੇ ਕੋ।
ਆ ਲਓ ਜੀ ਭਾਜੀ, ਲਿਆਓ ਜੀ ਭਾਜੀ, ਸਾਰੀ ਭਾਜੀ ਤੱਕ, ਸਾਰੀ ਭਾਜੀ ਇਕੱਠੀ ਕਰ ਦਿਓ ਭਾਜੀ ਇੱਧਰ।
ਹੁਣ ਦਵਾਂ ਤੈਨੂੰ ਮੈਂ।
ਇੱਧਰ ਬੱਬੂ ਭਾਬੀ ਨੂੰ ਫੜਾ।
ਬੋਲੇ ਸੋ ਨਿਹਾਲ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਜੀ। ਤੇ ਗਾਇਜ਼, ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਵਿਆਹ ਦਾ ਕੀਤਾ ਫੁੱਲ ਇੰਜੋਏ, ਜਾਗੋ ਦੇਖੀ, ਭੰਗੜਾ ਪਾਇਆ, ਐਨ ਫੁੱਲ ਇੰਜੋਏ ਕੀਤਾ। ਲਖਵਿੰਦਰ, ਕੀਤਾ ਜਾਂ ਨਹੀਂ ਕੀਤਾ?
ਪੂਰਾ ਜੇ ਇੰਨਾ ਵਿਆਹ ਦੇ ਵਿੱਚ ਆਨੰਦ ਆਇਆ, ਇਟਲੀ ਦੀ ਧਰਤੀ ਦੇ ਵਿੱਚ ਪੰਜਾਬ ਦੀ ਯਾਦ ਆ ਗਈ ਮੁੜ ਕੇ। ਅੱਜ ਇਟਲੀ ਤੇ ਪੰਜਾਬ ਦਾ ਕੋਈ ਫਰਕ ਨਹੀਂ ਲੱਗਿਆ।
ਬਹੁਤ ਜ਼ਿਆਦਾ ਇੰਜੋਏ ਕੀਤਾ। ਤੇ ਬਾਕੀ ਆਪਾਂ ਚੱਲਦੇ ਹਾਂ ਘਰ ਨੂੰ ਤੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਪਣਾ ਐਂਡ। I hope ਕਿ ਤੁਹਾਨੂੰ ਆਪਣਾ ਅੱਜ ਦਾ ਬਲੌਗ ਪਸੰਦ ਆਇਆ। ਜੇ ਪਸੰਦ ਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।